ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੂੰ ਹੀ ਸੁਣ ਲਾ, ਬਾਅਦ ਚ ਮੈਂ ਗੱਲ ਕਰ ਲੂੰਗੀ। ਤੂੰ ਹੀ ਸੁਣ ਲਾ ਪਹਿਲਾਂ, ਮੈਂ ਬਾਅਦ ਚ ਕਰ ਲੂੰਗੀ, ਮੈਂ ਆਪ ਬਣਾ ਲਾਂ।
ਹੈਲੋ।
ਤੇ ਲਓ ਜੀ, ਆਪਾਂ ਬਣਾਉਣ ਲੱਗੇ ਸੀਗੇ ਸੀਰਮ। ਮੈਂ ਕਿਹਾ ਨਾਲੇ ਮੈਂ ਸੀਰਮ ਬਣਾਉਣ ਨਾਲੇ ਭੈਣਾਂ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰ ਲਾਂ। ਤੇ ਸੀਰਮ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੀ ਹੋਇਆ ਕਿਵੇਂ ਬਣਾਉਣੇ ਹੁੰਦੇ ਆ ਆਪਾਂ। ਇੱਕ ਨਾ ਭੈਣਾਂ ਨੂੰ ਗੁੜਹਲ ਦਾ ਪਤਾ ਨਹੀਂ ਲੱਗਦਾ, ਹਿਬਿਸਕਸ ਜਾਂ ਜਿਹਨੂੰ ਗੁੜਹਲ ਕਹਿ ਦਿੰਦੇ ਆ, ਗੁੜਹਲ ਦੇ ਪੱਤੇ, ਗੁੜਹਲ ਦੇ ਫੁੱਲ। ਸਪੈਸ਼ਲੀ ਅੱਜ ਮੈਂ ਤੁਹਾਨੂੰ ਉਹ ਦਿਖਾਉਣਾ ਚਾਹੁੰਦੀ ਆ। ਆਹ ਹੁੰਦਾ ਜੀ ਗੁੜਹਲ ਦਾ ਫੁੱਲ, ਇਸ ਤਰ੍ਹਾਂ ਦਾ ਫੁੱਲ ਹੈ, ਇਹਦੇ ਚੋਂ ਇਸ ਤਰ੍ਹਾਂ ਡੰਡੀ ਨਿਕਲਦੀ ਹੈ। ਲਓ ਜੀ, ਵਿੱਚ ਆ ਗਈ ਸੀ ਕਾਲ, ਮੈਂ ਤੁਹਾਨੂੰ ਦੱਸ ਰਹੀ ਸੀ। ਇਹ ਵਾਲਾ ਹੁੰਦਾ ਜੀ ਫੁੱਲ ਗੁੜਹਲ ਦਾ, ਠੀਕ ਹੈ, ਦੇਖ ਲਿਆ ਹੋਣਾ ਚੰਗੀ ਤਰ੍ਹਾਂ, ਵੱਡਾ ਸਾਰਾ ਫੁੱਲ ਹੁੰਦਾ, ਉਹਦੇ ਵਿੱਚੋਂ ਇਹ ਡੰਡੀ ਨਿਕਲਦੀ ਹੈ, ਠੀਕ ਹੈ ਜੀ। ਆਹ ਲਓ, ਇਦਾਂ ਦਾ, ਇਸ ਤਰ੍ਹਾਂ ਲੱਗੇ ਹੁੰਦੇ ਨੇ ਇਹ ਫੁੱਲ, ਬੜੇ ਸੋਹਣੇ ਲੱਗਦੇ ਨੇ। ਤੇ ਗੁੜਹਲ ਦੇ ਨਾ ਆਪਾਂ ਫੁੱਲ ਆਹ ਜਿਹੜੇ ਹੈਗੇ ਨੇ, ਇਹਨਾਂ ਨੂੰ ਮੈਂ ਧੋ ਲਿਆ, ਇਹ ਤਾਂ ਕਰਕੇ ਇਹ ਮੁਚੇ ਮੁਚੇ ਹੋਏ ਪਏ ਨੇ ਹੁਣ। ਉਸੇ ਤਰ੍ਹਾਂ ਹੀ ਮੈਂ ਇਹਨਾਂ ਨੂੰ ਧੋ ਲਿਆ ਸੀਗਾ, ਇੱਕ ਫੁੱਲ ਮੈਂ ਰੱਖ ਲਿਆ ਸੀ ਤੁਹਾਨੂੰ ਦਿਖਾਉਣ ਲਈ। ਇਹਨੂੰ ਵੀ ਆਪਾਂ ਵਿੱਚ ਹੀ ਪਾਵਾਂਗੇ। ਤੇ ਇਹ ਹੁੰਦੇ ਨੇ ਜੀ ਇਹਦੇ ਪੱਤੇ, ਆਹ ਵਾਲੇ ਏਡੇ ਏਡੇ ਇਹਦੇ ਪੱਤੇ ਹੁੰਦੇ ਨੇ, ਠੀਕ ਹੈ, ਇਸ ਤਰ੍ਹਾਂ ਦੇ ਪੱਤੇ ਹੁੰਦੇ ਨੇ ਇਹਦੇ, ਗੁੜਹਲ ਦੇ ਪੱਤੇ। ਗੁੜਹਲ ਦੇ ਮੈਂ ਚਾਰ ਪੰਜ, ਪੰਜ ਫੁੱਲ ਲੈ ਲਏ। ਤੇ ਆਹ ਲੈ ਲਈਆਂ ਜੀ ਆਪਾਂ ਪੱਤੇ, ਕੜੀ ਪੱਤੇ ਦੇ ਜਿਹੜੇ ਪੱਤੇ ਹੁੰਦੇ ਨੇ, ਠੀਕ ਹੈ, ਮੁੱਠੀ ਕੁ ਭਰ ਲਿਓ ਉਹ, ਤੇ ਮੁੱਠੀ ਕੁ ਭਰ ਕੇ ਦੂਜੇ ਪਾ ਲਿਓ, ਅੰਦਾਜ਼ਾ ਹੀ ਹੁੰਦਾ ਜੀ, 10-15 ਪੱਤੇ ਪਾ ਲਿਓ, ਹੋਰ ਕੁਝ ਨਹੀਂ ਹੁੰਦਾ ਇਹਦੇ 'ਚ। ਤੇ ਆਹ ਮੇਰੇ ਪੰਜ ਫੁੱਲ ਤਾਂ ਆਹ ਪਏ ਨੇ ਧੋਏ ਹੋਏ, ਤੇ ਇੱਕ ਫੁੱਲ ਮੇਰੇ ਹੱਥ 'ਚ ਆ, ਛੇ ਹੋ ਗਏ ਹਨਾ। ਚਾਰ ਪਾ ਲਿਓ, ਤਿੰਨ ਪਾ ਲਿਓ, ਪੰਜ ਪਾ ਲਿਓ, ਜਿੰਨੇ ਵੀ ਤੁਹਾਨੂੰ ਮਿਲਦੇ ਨੇ ਤੁਸੀਂ ਉੱਦਾਂ ਪਾ ਲਿਓ, ਐ ਨਹੀਂ ਹੈਗਾ ਕਿ 15-20 ਪਾ ਲਿਓ। ਤੇ ਇੱਕ ਆਪਣੇ ਕੋਲੇ ਹੈਗਾ ਜੀ ਇਹ ਮੇਥੀ ਦਾਣਾ। ਇਹ ਨਾ ਬਹੁਤ ਬਰੀਕ ਹੁੰਦਾ, ਧਿਆਨ ਰੱਖਣਾ ਹੈ, ਆਪਾਂ ਮੇਥੀ ਦਾਣਾ ਯੂਜ਼ ਕਰਨਾ, ਮੇਥੇ ਦਾਣਾ ਨਹੀਂ ਯੂਜ਼ ਕਰਨਾ। ਮੇਥੇ ਦਾਣਾ ਮੋਟਾ ਹੁੰਦਾ ਔਰ ਮੇਥੀ ਦਾਣਾ ਬਰੀਕ ਹੁੰਦਾ। ਸੋ ਮੇਥੀ ਦਾਣਾ ਆਪਣੀ ਸਕਿਨ ਲਈ ਵੀ ਬਹੁਤ ਵਧੀਆ ਤੇ ਆਪਣੇ ਵਾਲਾਂ ਲਈ ਵੀ ਬਹੁਤ ਵਧੀਆ। ਸੋ ਤੁਸੀਂ ਮੇਥੀ ਦਾਣਾ ਜਿਹੜਾ ਉਹ ਸੀਰਮ ਦੇ ਵਿੱਚ ਯੂਜ਼ ਕਰਨਾ, ਠੀਕ ਹੈ ਜੀ। ਜਦੋਂ ਆਪਾਂ ਤੇਲ ਬਣਾਉਣੇ ਆ, ਉਹਦੇ ਵਿੱਚ ਵੀ ਆਪਾਂ ਮੇਥੀ ਦਾਣਾ ਪਾਊਡਰ ਹੀ ਪਾਉਣਾ ਹੈ, ਧਿਆਨ ਰੱਖਣਾ ਤੁਸੀਂ ਇਸ ਗੱਲ ਦਾ, ਮੇਥੇ ਦਾਣਾ ਨਹੀਂ ਪਾਉਣਾ ਹੈਗਾ, ਕਿਉਂਕਿ ਇਹ ਦੋਨਾਂ ਲਈ ਆਪਣੇ ਲਈ ਯੂਜ਼ਫੁਲ ਹੈਗਾ, ਸਕਿਨ ਔਰ ਹੇਅਰ। ਤੇ ਲਓ ਜੀ, ਪਾਣੀ ਆਪਾਂ ਇੱਧਰ ਰੱਖਿਆ ਹੋਇਆ ਤਿੰਨ ਗਲਾਸ ਸਟੀਲ ਦੇ ਪਾ ਕੇ, ਤੇ ਪੱਤੇ ਆਪਾਂ ਧੋ ਰੱਖੇ ਨੇ। ਇਹਨੂੰ ਆਪਾਂ, ਪਾਣੀ ਮੇਰਾ ਗਰਮ ਹੋ ਗਿਆ, ਉਹਦੇ ਵਿੱਚ ਮੈਂ ਆਹ ਪੱਤੇ ਪਾ ਦਿੰਨੀ ਹਾਂ। ਇਹ ਜਿਹੜਾ ਸੀਰਮ ਹੈਗਾ, ਇਹ ਅੱਜ ਕਿਸੇ ਭੈਣ ਨੇ ਨਾ ਆਪਣੀ ਸ਼ਾਪ ਤੋਂ ਫੜਨ ਆਉਣਾ ਹੈ, ਤਾਂ ਐਮਰਜੈਂਸੀ 'ਚ ਹੀ ਬਣਾ ਰਹੀ ਹਾਂ। ਗੁੜਹਲ ਦੇ ਪੱਤੇ ਔਰ ਕੜੀ ਪੱਤਾ, ਠੀਕ ਹੈ। ਲਓ, ਤੇ ਇਹ ਵਾਲੇ ਆਪਾਂ ਪਾ ਦਾਂਗੇ ਇਹਦੇ 'ਚ ਫੁੱਲ। ਤੇ ਜਿਹੜਾ ਇਹ ਫੁੱਲ ਆਪਣੇ ਕੋਲੇ ਬਚਿਆ ਹੋਇਆ, ਜੀ ਤਾਂ ਕਰਦਾ ਨਹੀਂ ਆ ਪਾਉਣ ਨੂੰ, ਪਰ ਪਾਉਣਾ ਪਊਗਾ। ਇਹਨੂੰ ਆਪਾਂ ਧੋ ਲੈਂਦੇ ਆ ਇਹਦੇ ਵਿੱਚ। ਚਲੋ, ਪਾਣੀ ਰੱਖਿਆ ਸੀ ਕੋਲੇ ਮੈਂ, ਤੇ ਇਹ ਵੀ ਆਪਾਂ ਵਿੱਚ ਹੀ ਜਾਣ ਦਿੱਤਾ। ਤੇ ਇਹ ਹੈਗਾ ਆਪਣੇ ਕੋਲੇ ਮੇਥੀ ਦਾਣਾ, ਪਾਊਡਰ ਨਹੀਂ, ਮੇਥੀ ਦਾਣਾ ਹੀ ਹੈ।
ਧਿਆਨ ਰੱਖਿਓ। ਆ ਲਓ, 1 ਚਮਚ ਐਂਡ 2 ਚਮਚ ਬਹੁਤ ਨੇ, ਠੀਕ ਹੈ। ਜੇ ਤੁਹਾਡੇ ਕੋਲੇ 2 ਚਮਚ ਨਹੀਂ ਨਾ ਹੈਗੇ, ਡੇਢ ਹੀ ਹੈ ਤੇ ਡੇਢ ਨਾਲ ਵੀ ਸਰ ਜੂਗਾ। ਲਓ, ਇਹ ਸਾਰੀਆਂ ਚੀਜ਼ਾਂ ਆਪਾਂ ਪਾਣੀ ਦੇ ਵਿੱਚ ਪਾ ਤੀਆਂ। ਇਹਨੂੰ 15 ਮਿੰਟ ਆਪਾਂ ਸਿਮ ਤੇ ਰਹਿਣ ਦੇਵਾਂਗੇ। ਇੱਕ ਵਾਰੀ ਇਹ ਗਰਮ ਹੋ ਜਾਊਗਾ ਨਾ ਜਦੋਂ ਚੰਗੀ ਤਰ੍ਹਾਂ, ਉਸ ਤੋਂ ਬਾਅਦ ਇਹਨੂੰ ਸਿਮ ਤੇ ਕਰ ਦਿਓ ਤੇ ਬਸ ਫਿਰ ਆਪਾਂ ਬੰਦ ਕਰ ਦਾਂਗੇ ਗੈਸ। ਇਹ ਆਪਣਾ ਫੇਰ ਯੂਜ਼ ਚ ਆਊਗਾ। ਕਈ ਵਾਰ ਮੈਂ ਦੇਖਿਆ ਕਈ ਭੈਣਾਂ ਤੁਹਾਨੂੰ ਮੇਥੀ ਦਾਣਾ ਕਹਿ ਦਿੰਦੀਆਂ ਨੇ। ਪਲੀਜ਼ ਉਹਨਾਂ ਭੈਣਾਂ ਨੂੰ ਵੀ ਰਿਕੁਐਸਟ ਹੈ ਕਿ ਮੇਥੇ ਦਾਣਾ ਨਾ ਦੱਸੋ, ਮੇਥੇ ਦਾਣਾ ਨਹੀਂ ਪਾਉਣਾ ਹੈਗਾ ਤੇਲ ਦੇ ਵਿੱਚ ਜਾਂ ਸੀਰਮ ਦੇ ਵਿੱਚ ਜਾਂ ਸਕਿਨ ਲਈ, ਮੇਥੀ ਦਾਣਾ ਹੀ ਯੂਜ਼ ਕਰਨਾ। ਸੋ ਨੋਟ ਕਰ ਲਿਆ ਕਰੋ, ਪੁਆਇੰਟ ਹੁੰਦਾ ਇਹ ਇੱਕ ਨੋਟ ਕਰਨ ਵਾਲਾ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਹੀ ਪਿਆ ਰਹਿਣ ਦੇਵਾਂਗੇ ਸਾਰੀਆਂ ਚੀਜ਼ਾਂ ਨੂੰ। ਆ ਮੈਂ ਫੁੱਲ ਦੇ ਨਾਲ ਹੀ ਹਿਲਾਤਾ, ਤੁਸੀਂ ਚਮਚ ਲੈ ਲਿਓ। ਲਓ ਜੀ, ਤੇ ਇਹਦਾ ਕਲਰ ਹੈ ਨਾ ਜਿਹੜਾ ਫੁੱਲ ਦਾ, ਇਹ ਇਹਦੇ 'ਚ ਵੀ ਆਊਗਾ। ਆ ਦੇਖੋ ਗਿਆ ਫੁੱਲ, ਫੁੱਲ ਦਾ ਕਲਰ ਦੇਖੋ ਤੁਸੀਂ, ਮੈਂ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੀ। ਆ ਲਓ ਜੀ, ਖਤਮ ਹੋ ਗਿਆ ਇਹਦਾ ਕਲਰ, ਪਿੰਕ ਪਿੰਕ ਸੀ, ਵਾਈਟ ਹੋ ਗਿਆ ਹੁਣ ਇਹ। ਇਹਦੀ ਨਾ ਆਪਾਂ ਸਕਿਨ ਦੇ ਲਈ ਇੱਕ ਕਰੀਮ ਬਣਾਉਣੀ ਵੀ ਤੁਹਾਨੂੰ ਦੱਸਾਂਗੇ, ਗੁੜਹਿਲ ਦੇ ਫੁੱਲਾਂ ਦੀ, ਬਹੁਤ ਵਧੀਆ ਹੈਗੀ ਆ। ਤੁਸੀਂ ਇਮੇਜਿਨ ਕਰੋ ਕਿ ਜਦੋਂ ਫੁੱਲਾਂ ਵਾਲੀ ਕਰੀਮ ਸਾਡੇ ਫੇਸ ਤੇ ਲੱਗੂਗੀ ਤਾਂ ਕਿਸ ਤਰ੍ਹਾਂ ਦਾ ਰਿਜ਼ਲਟ ਆਊਗਾ। ਤੇ ਹੁਣ ਮੈਂ ਇਹਨੂੰ ਢੱਕਦਾ, ਢੱਕ ਕੇ ਇਹਨੂੰ ਮੈਂ ਇਸੇ ਥਾਲ ਨਾਲ ਢੱਕ ਦਿੰਦੀ ਆ, ਆਪਾਂ ਕਾਹਨੂੰ ਇੰਨੇ ਥਾਲ ਗੰਦੇ ਕਰਨੇ ਆ। ਇਹ ਰਿੱਝਣ ਲੱਗ ਗਿਆ, ਹੁਣ ਮੈਂ ਇਹਨੂੰ ਕਰੂੰਗੀ ਸਿਮ ਤੇ, ਔਰ ਮੈਂ ਛੋਟੀ ਗੈਸ ਤੇ ਰੱਖੂੰਗੀ ਹੁਣ ਸਿਮ ਤੇ, ਇਹਨੂੰ ਵੱਡੀ ਗੈਸ ਤੇ ਨਹੀਂ ਰੱਖਣਾ। ਲਓ ਜੀ, ਠੀਕ ਹੈ, ਬਾਕੀ ਸਾਰਾ ਸਮਾਨ ਆਪਾਂ ਚੱਕ ਦਿੰਦੇ ਹਾਂ। ਹੁਣ ਮੈਂ 15 ਮਿੰਟਾਂ ਬਾਅਦ ਤੁਹਾਨੂੰ ਦਿਖਾਉਂਗੀ ਕਿ ਇਹਦਾ ਕਲਰ ਹੈ ਜਿਹੜਾ ਚੇਂਜ ਹੋ ਜੂ, ਕਿਉਂਕਿ ਫੁੱਲ ਪਾਏ ਹੋਏ ਨੇ, ਇਸ ਕਰਕੇ ਇਹਦਾ ਕਲਰ ਚੇਂਜ ਹੋਊਗਾ, ਕਲਰ ਹੀ ਚੇਂਜ ਹੋਊਗਾ, ਹੋਰ ਇਹਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਇੱਕ ਜਸਟ ਪਾਣੀ ਹੈ, ਸਾਰੀਆਂ ਚੀਜ਼ਾਂ ਦਾ ਜਿਹੜਾ ਐਕਸਟ੍ਰੈਕਟ ਹੈ ਨਾ, ਅਸਰ ਹੈਗਾ, ਉਹ ਇਹਦੇ ਵਿੱਚ ਆ ਜਾਊਗਾ ਪਾਣੀ 'ਚ। ਲਓ ਜੀ, ਆਪਾਂ ਸੀਰਮ ਬਣਾਉਣਾ ਰੱਖਤਾ, ਹੁਣ ਉਹਨੂੰ ਲੱਗਣਗੇ 15 ਮਿੰਟ, ਉਨੀ ਦੇਰ 'ਚ ਆਪਾਂ ਹੋਰ ਤੁਹਾਡੇ ਨਾਲ ਗੱਲਾਂ ਕਰਦੇ ਹਾਂ। ਮੈਂ ਤੁਹਾਡੇ ਨਾਲ ਗੱਲ ਇਹ ਕਰਨਾ ਚਾਹੁੰਦੀ ਸੀਗੀ ਕਿ ਮੈਂ 3 ਵੀਡੀਓ ਪਾਤੀਆਂ ਬੈਲੀ ਫੈਟ ਵਾਸਤੇ, ਰਿਡਿਊਸ ਕਰਨ ਲਈ, ਘਟਾਉਣ ਵਾਸਤੇ। ਸ਼ੰਕੇ ਹਜੇ ਵੀ ਦੂਰ ਨਹੀਂ ਹੋਏ। ਇੱਕ ਵੀਡੀਓ ਬਣਾਉਂਗੀ ਸਪੈਸ਼ਲ ਇਹਦੇ ਤੇ, ਤੇ ਧਿਆਨ ਨਾਲ ਦੇਖ ਲੈਣਾ ਸਾਰਾ ਕੁਝ ਤੇ ਧਿਆਨ ਨਾਲ ਸੁਣ ਲੈਣਾ। ਧਿਆਨ ਨਾਲ ਇਦਾਂ ਦੇਖਣਾ ਕਿ ਮੈਂ ਕਿਹੜੀਆਂ-ਕਿਹੜੀਆਂ ਚੀਜ਼ਾਂ ਐਡ ਕਰ ਰਹੀ ਹਾਂ। ਮੈਂ 2 ਚੀਜ਼ਾਂ ਮੰਗਾ ਲਈਆਂ ਸੀ, ਕਮਰਕਸ ਐਂਡ ਪਾਠਾ, ਪਰ ਭੈਣਾਂ ਕਹਿੰਦੀਆਂ ਜੀ ਅਸੀਂ ਤਾਂ ਲੋਧ ਵੀ ਪਾ ਲਈ, ਨੁਕਸਾਨ ਤਾਂ ਨਹੀਂ। ਹੁਣ ਮੈਨੂੰ ਵੀ ਲੋਧ ਪਾਉਣੀ ਪਊਗੀ, ਜੇ ਮੈਂ ਨਹੀਂ ਪਾਉਂਗੀ ਤੇ ਭੈਣਾਂ ਦੇ ਮਨ ਦੇ ਵਿੱਚ ਡਾਊਟ ਪੈਦਾ ਹੋ ਜਾਊਗਾ। ਤੇ ਇਸ ਕਰਕੇ ਅੱਜ ਆਪਾਂ ਲੋਧ ਵੀ ਮੰਗਾ ਲਾਂਗੇ, ਕੋਈ ਗੱਲ ਨਹੀਂ, ਘਬਰਾਓ ਨਾ। ਜੋ ਚੀਜ਼ਾਂ ਤੁਹਾਨੂੰ ਦੱਸੀਆਂ ਉਹ ਖੁਦ ਵੀ ਲਵਾਂਗੀ ਮੈਂ। ਤੇ ਕਾਲੇ ਛੋਲੇ, ਕਈ ਵਾਰੀ ਨਾ ਮੈਂ ਦੁਬਾਰਾ ਵਲੌਗ ਬਣਾਉਂਦੀ ਬਣਾਉਂਦੀ ਕੁਛ ਨਾ ਕੁਛ ਵਿੱਚੋਂ ਮਿਸ ਕਰ ਜਾਂਦੀ, ਭੁੱਲ ਜਾਂਦੀ ਹਾਂ।
ਬਿਲਕੁਲ ਨਹੀਂ ਘਬਰਾਉਣਾ। ਲੋਧ, ਕਮਰਕਸ, ਪਾਠਾ ਐਂਡ ਕਾਲੇ ਛੋਲੇ ਵਿੱਚ ਚਾਹੇ ਮਿਸ਼ਰੀ ਚਾਹੇ ਸ਼ੱਕਰ ਐਡ ਕਰ ਲਿਓ ਮਿੱਠੇ ਵਾਸਤੇ ਅਗਰ ਤੁਹਾਨੂੰ ਜ਼ਰੂਰਤ ਹੈਗੀ ਤਾਂ। ਮੈਂ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਉਂਗੀ ਔਰ ਕਿੱਦਾਂ ਲੈਣਾ ਹੈਗਾ ਉਹ ਵੀ ਦਿਖਾਉਂਗੀ ਅਗਲੇ ਵਲੌਗ ਦੇ ਵਿੱਚ, ਠੀਕ ਹੈ ਜੀ। ਅਗਲੀ ਗੱਲ ਕਿ ਆਪਣਾ ਜਿਹੋ ਜਿਹਾ ਕਹਿੰਦੇ ਹੁੰਦੇ ਆ ਤਨ ਤੇ ਉਹੋ ਜਿਹਾ ਮਨ, ਸਾਡੇ ਤਨ ਦਾ, ਸੌਰੀ, ਜਿਹੋ ਜਿਹਾ ਮਨ ਉਹੋ ਜਿਹਾ ਤਨ, ਐਂ ਕਹਿੰਦੇ ਹੁੰਦੇ, ਮੈਂ ਉਲਟ ਕਹਿ ਗਈ ਹੈ ਨਾ ਬੀਬੀ, ਐਂ ਕਹਿੰਦੇ ਹੁੰਦੇ ਨਾ ਜਿਹੋ ਜਿਹਾ ਮਨ ਉਹੋ ਜਿਹਾ ਤਨ। ਮਨ ਤੇ ਡਿਪੈਂਡ ਕਰਦਾ ਸਰੀਰ ਹੈ ਨਾ ਜਿਹੜਾ ਸਾਡਾ, ਮਾਈਂਡ ਤੇ ਡਿਪੈਂਡ ਕਰਦਾ। ਮਾਈਂਡ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ। ਜੇ ਕਿਸੇ ਵਿਅਕਤੀ ਨੂੰ ਡਾਕਟਰ ਐਵੇਂ ਹੀ ਕਹਿ ਦੇ ਕਿ ਤੈਨੂੰ ਕੈਂਸਰ ਹੈ ਤੇ ਤੂੰ 2 ਮਹੀਨਿਆਂ 'ਚ ਮਰ ਜਾਏਗਾ, ਚਾਹੇ ਉਹਨੂੰ ਹੈ ਨਹੀਂ, ਉਹ ਤੰਦਰੁਸਤ ਹੈ, ਉਹ 2 ਮਹੀਨਿਆਂ 'ਚ ਮਰ ਜਾਊਗਾ, ਕਿਉਂਕਿ ਉਹਦੇ ਮਨ ਤੇ ਉਹ ਗੱਲ ਅਸਰ ਕਰ ਜੂਗੀ ਔਰ ਉਹ ਘਟਦਾ ਜਾਊਗਾ, ਘਟਦਾ ਜਾਊਗਾ, 2 ਨਹੀਂ ਤਾਂ 2.5 ਮਹੀਨਿਆਂ 'ਚ ਉਹਨੇ ਮਰ ਜਾਣਾ। ਇਹ ਮਾਈਂਡ ਗੇਮ ਹੈ ਸਾਰੀ। ਸੋ ਆਪਣਾ ਮਾਈਂਡ ਆ ਜਿਹੜਾ ਇਹਨੂੰ ਪੋਜ਼ੀਟਿਵ ਰੱਖਣਾ ਸਿੱਖੋ। ਹਮੇਸ਼ਾ ਬੀ ਪੋਜ਼ੀਟਿਵ, ਖੁਸ਼ ਰਹੋ, ਪੋਜ਼ੀਟਿਵ ਰਹੋ, ਕਿਸੇ ਦੀਆਂ ਚੁਗਲੀਆਂ ਨਾ ਕਰੋ, ਕਿਸੇ ਦੀ ਨਿੰਦਿਆ ਨਾ ਕਰੋ, ਕਿਸੇ ਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਨਾ ਕਰੋ, ਕਿਸੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਕਹੋ ਕਿ ਦੁਨੀਆ ਸਾਡੇ ਨਾਲ ਚੱਲਦੀ ਹੈ, ਨਹੀਂ ਚੱਲਦੀ ਦੁਨੀਆ, ਕਿਸੇ ਨਾਲ ਨਹੀਂ ਚੱਲਦੀ। ਦੁਨੀਆ ਪਰਮਾਤਮਾ ਚਲਾ ਰਿਹਾ, ਆਪਣੀ ਮਰਜ਼ੀ ਨਾਲ ਚਲਾ ਰਿਹਾ, ਜਿਵੇਂ ਵੀ ਚਲਾ ਰਿਹਾ। ਐਵੇਂ ਹੀ ਆਪਦੇ ਆਪ ਨੂੰ ਟਟੀਰੀ ਵਾਂਗੂ ਸੋਚਦੇ ਹੋ ਕਿ ਅਸਮਾਨ ਅਸੀਂ ਥੰਮਿਆ ਹੋਇਆ। ਇਹ ਗੱਲਾਂ ਦਿਮਾਗ ਦੇ ਵਿੱਚੋਂ ਕੱਢ ਦਿਓ, ਸਾਡੇ ਬਿਨਾਂ ਸਰਨਾ ਨਹੀਂ ਐ, ਨਹੀਂ ਹੋਣਾ। ਚੱਲਦੀ ਰਹਿਣੀ ਹੈ ਜੀ ਦੁਨੀਆ, ਜਿਹੜੇ ਛੱਡ ਗਏ ਉਹਨਾਂ ਬਿਨਾਂ ਵੀ ਦੁਨੀਆ ਚੱਲ ਰਹੀ ਹੈ। ਟਾਈਮ ਇੱਕ ਮਿੰਟ ਲਈ ਨਹੀਂ ਰੁਕਦਾ, ਜ਼ਿੰਦਗੀ ਇੱਕ ਮਿੰਟ ਲਈ ਨਹੀਂ ਰੁਕਦੀ, ਇਹ ਲਗਾਤਾਰ ਚੱਲਦੀ ਰਹਿੰਦੀ ਹੈ। ਸੋ ਮਾਈਂਡ ਦਾ ਜਿਹੜਾ ਇਫੈਕਟ ਹੈਗਾ ਉਹ ਸਾਡੇ ਸਰੀਰ ਤੇ ਪੈਂਦਾ। ਜੇ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ, ਠੀਕ ਰਹਿਣਾ ਚਾਹੁੰਦੇ ਹੋ, ਐਕਟਿਵ ਰਹਿਣਾ ਚਾਹੁੰਦੇ ਹੋ, ਤਾਂ ਪੋਜ਼ੀਟਿਵ ਰਹੋ। ਅੱਜ ਨਾ ਜੀ ਮੈਂ ਕਿਸੇ ਲੇਡੀ ਦਾ ਪੋਡਕਾਸਟ ਸੁਣ ਰਹੀ ਸੀਗੀ ਔਰ ਮੈਂ ਹੈਰਾਨ ਹੋ ਗਈ, ਰੀਅਲੀ ਮੈਂ ਹੈਰਾਨ ਹੋ ਗਈ ਕਿ ਜਦੋਂ ਮੈਨੂੰ ਪਤਾ ਲੱਗਿਆ ਕਿ ਉਹ ਲੇਡੀ 76 ਇਅਰਸ ਦੀ ਹੈ, ਬੀਬੀ ਜਿੱਡੀ ਏਜ ਦੀ ਹੈ। ਔਰ ਉਦੋਂ 5 ਸਾਲ ਦੇ ਹੋਇਆ ਸੀ ਮੈਰਿਜ ਨੂੰ ਜਦੋਂ ਉਹਨਾਂ ਦੇ ਹਸਬੈਂਡ ਐਕਸਪਾਇਰ ਹੋ ਗਏ ਸੀਗੇ। ਦੋ ਬੱਚੇ ਸੀ ਉਹਨਾਂ ਨੇ, ਉਹਨਾਂ ਬੱਚਿਆਂ ਨੂੰ ਪਾਲਿਆ, ਫਿਰ ਜੋਬ ਲਈ ਤੇ ਬਹੁਤ ਅੱਛੇ ਅਹੁਦੇ ਤੋਂ ਫਿਰ ਉਹ ਰਿਟਾਇਰ ਹੋਏ ਤੇ ਏਜ ਹੈਗੀ ਹੈ 75 ਜਾਂ 76। ਔਰ ਜਿੱਦਾਂ ਉਹ ਡਰੈਸ ਅਪ ਹੋਏ ਹੋਏ ਸੀ, ਜੂੜਾ ਵਗੈਰਾ ਬਣਾਇਆ ਹੋਇਆ ਸੀ, ਮੈਂ ਤਾਂ ਰੀਅਲੀ ਹੈਰਾਨ ਹੋ ਗਈ। ਮੈਨੂੰ ਜ਼ਿਆਦਾ ਤੋਂ ਜ਼ਿਆਦਾ ਸੀਗਾ 60 ਜਾਂ 62 3 ਦੇ ਹੋਣਗੇ, 76 ਦੇ ਤਾਂ ਮੰਨ ਹੀ ਨਹੀਂ ਸਕਦੇ। ਦੇਖੋ ਤੁਸੀਂ ਉਹ ਲੇਡੀ ਕਿੰਨੀਆਂ ਪ੍ਰੋਬਲਮਸ ਦੇ ਵਿੱਚੋਂ ਲੰਘੀ, ਕਿੰਨਾ ਸਟਰਗਲ ਕਰਕੇ ਆਪਣੇ ਬੱਚੇ ਪਾਲੇ, ਪਰ ਪੋਜ਼ੀਟਿਵ ਰਹੀ। ਆਪਾਂ ਕਹਿ ਦਿੰਦੇ ਹਾਂ ਕਿ ਲੇਡੀਜ਼ ਨੇ ਜਿਹੜੀਆਂ, ਇਹ ਲੇਡੀ ਬੜੀ ਸਟਰੋਂਗ ਹੈ, ਹਨਾ। ਜਿਹੜੀ ਕੋਈ ਜ਼ਿਆਦਾ ਤਕਲੀਫਾਂ ਦੇ ਵਿੱਚੋਂ ਲੰਘੀ ਹੁੰਦੀ ਹੈ ਨਾ, ਤੇ ਦੂਜੀਆਂ ਕਹਿਣਗੀਆਂ ਇਹ ਬੜੀ ਸਟਰੋਂਗ ਹੈ, ਹਨਾ, ਇਹਨੂੰ ਇੰਨਾ ਫਰਕ ਨਹੀਂ ਪੈਂਦਾ। ਫਰਕ ਤਾਂ ਪੈਂਦਾ ਹੈ, ਪਰ ਸਟਰੋਂਗ ਦੁੱਖਾਂ ਚੋਂ ਲੰਘ ਕੇ ਹੋ ਜਾਂਦਾ ਇਨਸਾਨ। ਜਿਹੜਾ ਬੰਦਾ ਜਿੰਨੇ ਹੀ ਤਕਲੀਫਾਂ ਦੇ ਵਿੱਚੋਂ ਲੰਘੂਗਾ, ਓਨਾ ਹੀ ਉਹ ਸਟਰੋਂਗ ਹੁੰਦਾ ਜਾਂਦਾ, ਪਾਵਰਫੁਲ ਹੁੰਦਾ ਜਾਂਦਾ, ਕਿਉਂਕਿ ਪਰ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਲਾਈਫ ਕੀ ਚੀਜ਼ ਹੈਗੀ ਹੈ ਤੇ ਇਹਦੇ ਵਿੱਚੋਂ ਕਿਸ ਤਰ੍ਹਾਂ ਲੰਘਣਾ ਹੈ। ਜਿਹਨੇ ਪਰਮਾਤਮਾ ਕਰੇ ਕਦੇ ਕਿਸੇ ਨੂੰ ਦੁੱਖ ਨਾ ਦਿਖਾਵੇ ਰੱਬ।
ਜਿਹੜਾ ਸੁੱਖਾਂ ਦੇ ਵਿੱਚੋਂ ਲੰਘਿਆ ਨਾ, ਉਹ ਡਰਦਾ ਇਹਨਾਂ ਚੀਜ਼ਾਂ ਤੋਂ, ਤੇ ਵਾਹਿਗੁਰੂ ਉਹਨੂੰ ਉਨੀ ਤਾਕਤ ਬਖਸ਼ ਦਿੰਦਾ। ਸੋ ਉਹੀ ਸਟਰੋਂਗ ਹੁੰਦੀਆਂ ਨੇ ਲੇਡੀਜ਼ ਜਿਹੜੀਆਂ ਦੁੱਖਾਂ ਚੋਂ ਨਿਕਲੀਆਂ ਹੋਈਆਂ ਨੇ, ਠੀਕ ਹੈ। ਤੇ ਹੁਣ ਆਪਾਂ ਦੇਖਦੇ ਹਾਂ ਆਪਣਾ ਸੀਰਮ ਦੀ ਕੀ ਹਾਲਤ ਹੈਗੀ ਹੈ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਆਪਣਾ ਸੀਰਮ। ਲਓ ਜੀ, ਇਹਨੂੰ 15 ਮਿੰਟ ਹੋ ਗਏ ਸਿਮ ਤੇ ਪਏ ਨੂੰ। ਦੇਖੋ ਇਸ ਤਰ੍ਹਾਂ ਹੋ ਰਿਹਾ, ਚੈੱਕ ਕਰ ਲਓ ਇੱਕ ਵਾਰੀ। ਇਦਾਂ ਹੀ ਪਿਆ ਸਿਮ ਤੇ ਔਰ ਹਲਕਾ ਹਲਕਾ ਇਸ ਤਰ੍ਹਾਂ ਉਬਲੀ ਜਾ ਰਿਹਾ ਇਹ, ਬਿਲਕੁਲ ਛੋਟੀ ਗੈਸ ਤੇ ਰੱਖਿਆ ਹੋਇਆ। ਔਰ ਇਹਦੇ ਵਿੱਚ ਆਪਣਾ ਮੇਥੀ ਦਾਣਾ ਹੈ, ਪੱਤੇ ਆ ਦੋ ਤਰ੍ਹਾਂ ਦੇ, ਔਰ ਇਹ ਹੈਗੇ ਫੁੱਲ। ਦੇਖਿਆ ਕਿੱਡੇ ਸੋਹਣੇ ਫੁੱਲ ਸੀਗੇ, ਤੇ ਜਿਨ੍ਹਾਂ ਦਾ ਆਹ ਵਾਲਾ ਕਲਰ ਹੋ ਗਿਆ, ਠੀਕ ਹੈ। ਲਓ, ਹੁਣ ਮੈਂ ਤੁਹਾਨੂੰ ਇਹਦਾ ਕਲਰ ਦਿਖਾਉਣੀ ਆ। ਇਹ ਵਾਲਾ ਕਲਰ ਆ ਗਿਆ ਇਹਦਾ, ਬਰਾਊਨ ਜਿਹਾ ਕਲਰ ਆ ਗਿਆ ਥੋੜਾ ਜਿਹਾ। ਆ ਲਓ ਜੀ, ਕਿਉਂਕਿ ਇਹਦੇ 'ਚ ਪੱਤੇ ਆ, ਉਹਨਾਂ ਨੇ ਆਪਣਾ ਗ੍ਰੀਨ ਕਲਰ ਦੇਣਾ, ਫੁੱਲਾਂ ਨੇ ਪਿੰਕ ਕਲਰ ਦੇਣਾ, ਔਰ ਮਿਕਸ ਜਿਹਾ ਮਿਲਿਆ ਜੁਲਿਆ ਜਿਹਾ ਕਲਰ ਇਸ ਤਰ੍ਹਾਂ ਦਾ ਹੋ ਗਿਆ ਇਹਦਾ। ਬਣ ਕੇ ਬਿਲਕੁਲ ਰੈਡੀ ਆ। ਲਓ ਜੀ, ਹੁਣ ਇਹ ਬਣ ਕੇ ਬਿਲਕੁਲ ਰੈਡੀ ਆ। ਗੈਸ ਆਪਾਂ ਕਰ ਦਿੰਨੇ ਆ ਬੰਦ, ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਢੱਕ ਕੇ ਰੱਖ ਦਿੰਨੇ ਆ। ਤੇ ਢੱਕਿਆ ਹੋਇਆ ਇਹ ਹੁਣ ਪਿਆ ਰਹੂਗਾ, ਭਾਵੇਂ ਪੂਰਾ ਦਿਨ ਪਿਆ ਰਹੇ, ਠੰਡਾ ਹੋ ਜਾਊਗਾ ਹੌਲੀ ਹੌਲੀ ਢੱਕਿਆ ਢੱਕਿਆ ਹੀ। ਇਦਾਂ ਹੀ ਆਪਾਂ ਨੂੰ ਇਹ ਨਹੀਂ ਹੈ ਕਿ ਆਪਾਂ ਪੱਖੇ ਨੀਚੇ ਰੱਖ ਕੇ ਹੀ ਇਹਨੂੰ ਠੰਡਾ ਕਰਨਾ, ਇਹ ਇਸ ਤਰ੍ਹਾਂ ਹੀ ਪਿਆ ਰਹੂਗਾ। ਤੇ ਉਸ ਤੋਂ ਬਾਅਦ ਆਪਾਂ ਸਪਰੇਅ ਬੋਟਲ ਦੇ ਵਿੱਚ ਪਾਵਾਂਗੇ ਇਹਨੂੰ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਕਿ ਇਹਨੂੰ ਯੂਜ਼ ਕਿਵੇਂ ਕਰਨਾ ਹੈ। ਸੋ ਹੁਣ ਮੈਂ ਜਾਣਾ ਹੈਗਾ ਸ਼ਾਪ ਤੇ, ਤੇ ਆਉਂਦਿਆਂ ਨੂੰ ਠੰਡਾ ਹੋ ਜਾਊਗਾ, ਇੱਕ ਬੋਟਲ 'ਚ ਪਾਵਾਂਗੇ, ਭੈਣ ਨੂੰ ਦੇਵਾਂਗੇ, ਔਰ ਮੈਂ ਥੋੜਾ ਜਿਹਾ ਰੱਖੂੰਗੀ ਜਿਹੜਾ ਮੈਂ ਤੁਹਾਨੂੰ ਯੂਜ਼ ਕਰਨਾ ਦੱਸੂੰਗੀ, ਠੀਕ ਹੈ ਜੀ। ਤੇ ਫਿਰ ਵਾਲਾਂ ਦਾ ਦੇਖਿਓ ਤੁਸੀਂ ਕਿੰਨੇ ਅੱਛੇ ਹੋ ਜਾਣਗੇ ਵਾਲ। ਹੁਣ ਸਰਦੀਆਂ ਆ ਰਹੀਆਂ ਨੇ ਤੇ ਰਫ ਰਫ ਸਾਰਾ ਕੁਝ ਰਫ ਰਫ ਹੋਊਗਾ, ਰਫ ਸਕਿਨ, ਰਫ ਵਾਲ, ਬਹੁਤ ਜ਼ਿਆਦਾ ਕੇਅਰ ਮੰਗਦੀਆਂ ਨੇ ਇਹ ਚੀਜ਼ਾਂ, ਠੀਕ ਹੈ ਜੀ। ਸੋ ਹੁਣ ਚੱਲੀਏ ਸ਼ਾਪ ਤੇ, ਆ ਕੇ ਮਿਲਦੇ ਹਾਂ। ਇਹ ਪੋਣੀ ਦੇਈਂ ਮੈਨੂੰ, ਇਹਦੇ 'ਚ ਪਾ ਕੇ ਲੈ ਜਾਨੀ ਆ ਕੇਰਾਂ, ਇਹਦੇ 'ਚ ਪਾ ਕੇ ਲੈ ਜਾਨੀ ਆ, ਉੱਥੇ ਬੋਟਲ 'ਚ ਪਾ ਦਾਂਗੀ। ਲਓ ਜੀ, ਸੀਰਮ ਆਪਣਾ ਬਿਲਕੁਲ ਰੈਡੀ ਹੋ ਗਿਆ, ਠੰਡਾ ਹੋ ਗਿਆ, ਤੇ ਹੁਣ ਇਹਦੇ 'ਚ ਪਾਉਣੇ ਹੈਗੇ ਦੋ ਕੈਪਸੂਲ ਵਿਟਾਮਿਨ ਈ ਦੇ। ਮੇਰੇ ਕੋਲ ਬੋਟਲ ਨਹੀਂ ਹੈਗੀ ਸੀਗੀ ਤੇ ਭੈਣ ਨੇ ਸ਼ਾਪ ਤੇ ਆਉਣਾ ਹੀ ਆ ਤੇ ਆਪਣੇ ਨੇੜੇ ਪਿੰਡ ਆ ਉਹਨਾਂ ਦਾ, ਤੇ ਉਹ ਕਹਿੰਦੇ, ਉਹਨਾਂ ਨੂੰ ਮੈਂ ਕਿਹਾ ਬੋਟਲ ਲੈ ਆਇਓ, ਸੋ ਮੈਂ ਇਹਦੇ ਵਿੱਚ ਪਾ ਕੇ ਲੈ ਜਾਂਦੀ ਹਾਂ। ਲਓ ਜੀ, ਤਿੰਨ ਪਾ ਤੇ ਵਿਟਾਮਿਨ ਈ ਦੇ ਕੈਪਸੂਲ। ਬਾਕੀ ਸਮਾਨ ਤੁਸੀਂ ਦੇਖ ਹੀ ਲਿਆ ਸੀ ਜਿਹੜਾ ਆਪਾਂ ਪਾਇਆ। ਲਓ ਜੀ, ਮੇਰੇ ਲਈ ਬਚਣਾ ਹੀ ਨਹੀਂ ਹੈਗਾ, ਇਹ ਸਾਰਾ ਜਿਹੜਾ ਭੈਣ ਕੋਲ ਹੀ ਜਾਊਗਾ ਹੁਣ।
ਉਹਨਾਂ ਜੋਗਾ ਹੀ ਬਣਿਆ, ਮੇਰੇ ਜੋਗਾ ਨਹੀਂ ਹੈਗਾ ਹੁਣ। ਕੋਈ ਗੱਲ ਨਹੀਂ, ਮੈਂ ਫੇਰ ਬਣਾ ਲੂੰਗੀ। ਇਹਦੇ ਤੇ ਚਲੋ ਕੁਛ ਲੱਗਦਾ ਨਹੀਂ ਇੰਨਾ ਜ਼ਿਆਦਾ, ਥੋੜ੍ਹੀ ਜਿਹੀ ਮਿਹਨਤ ਹੈ, ਕਰ ਲਵਾਂਗੇ ਆਪਾਂ। ਹੁਣ ਜਿਹੜਾ ਇਹਦੇ 'ਚ ਸਮਾਨ ਬਚ ਗਿਆ, ਇਹਨੂੰ ਮੈਂ ਸਿੱਟੂੰਗੀ ਨਹੀਂ, ਇਹਦੇ ਵਿੱਚ ਹੀ ਆਪਾਂ ਹੋਰ ਪੱਤੇ ਪਾ ਲਾਂਗੇ। ਮੇਥੀ ਦਾਣਾ ਵੀ ਪਿਆ, ਇਹਦੇ 'ਚ ਹੋਰ ਪੱਤੇ ਤੇ ਫੁੱਲ ਪਾ ਕੇ ਮੈਂ ਆਪਦੇ ਲਈ ਬਾਅਦ 'ਚ ਬਣਾ ਲੂੰਗੀ। ਤੇ ਭੈਣ ਨੇ ਆਉਣਾ ਹੈਗਾ ਸ਼ਾਪ ਤੇ। ਦੇਖੋ ਜੀ, ਕਲਰ ਇਹਦਾ ਇਹ ਵਾਲਾ ਹੋ ਗਿਆ, ਕਿਉਂਕਿ ਇਹਦੇ ਵਿੱਚ ਆਪਾਂ ਫੁੱਲ ਪਾਏ ਸੀਗੇ, ਉਹਨਾਂ ਨੇ ਆਪਣਾ ਰੰਗ ਦਿੱਤਾ ਹੈ, ਤਾਂ ਕਰਕੇ ਇਹਦਾ ਇਸ ਤਰ੍ਹਾਂ ਹੋ ਗਿਆ ਕਲਰ, ਨਹੀਂ ਤਾਂ ਲਾਈਟ ਬਰਾਊਨ ਹੁੰਦਾ, ਪਰ ਉਹ ਫੁੱਲਾਂ ਕਰਕੇ 5-6 ਫੁੱਲ ਪਾਤੇ ਸੀਗੇ। ਹੱਥ ਧੋ ਲਾਂ ਮੈਂ ਪਹਿਲਾਂ। ਲਓ, ਪੂਰਾ ਵੱਡਾ ਗਲਾਸ ਆ ਜਿਹੜਾ ਭਰ ਗਿਆ, ਇਹ ਉਹਨਾਂ ਨੂੰ ਆਪਾਂ ਦੇ ਦਾਂਗੇ। ਤੇ ਬਾਕੀ ਆਪਾਂ ਸਮਾਨ ਇਦਾਂ ਹੀ ਪਿਆ ਰਹਿਣ ਦੇਵਾਂਗੇ। ਮੈਂ ਆਪਣੇ ਲਈ ਬਣਾਉਂਗੀ, ਥੋੜਾ ਜਿਹਾ ਸਮਾਨ ਹੋਰ ਐਡ ਕਰ ਲੂੰਗੀ ਇਹਦੇ ਵਿੱਚ, ਫਿਰ ਮੇਰਾ ਬਣ ਜੂਗਾ ਇਹ। ਜੇ ਤੁਸੀਂ ਜਿਵੇਂ ਹੁਣ ਮੈਂ ਤਾਂ ਚਲੋ ਇਹ 'ਚ ਹੋਰ ਪਾ ਕੇ ਬਣਾ ਲੂੰਗੀ, ਅਦਰਵਾਈਜ਼ ਇਹ ਸਾਰੇ ਨੂੰ ਗ੍ਰਾਈਂਡ ਕਰ ਲੈਣਾ, ਗ੍ਰਾਈਂਡ ਕਰਕੇ ਇੱਕ ਪੇਸਟ ਬਣ ਜੂਗਾ। ਆਪਣੇ ਵਾਲਾਂ 'ਚ ਸਾਰੇ 'ਚ ਚੰਗੀ ਤਰ੍ਹਾਂ ਲਾ ਲਿਓ ਜੀ ਇਹਨੂੰ, ਤੇ 2 ਘੰਟੇ ਇਹਨੂੰ ਐਂ ਲਾ ਕੇ ਰੱਖਿਓ, ਇੰਨੇ ਵਾਲ ਵਧੀਆ ਹੋ ਜਾਣਗੇ ਨਾ ਜੀ। ਜੇ ਤੁਸੀਂ ਸ਼ੈਂਪੂ ਵੀ ਨਹੀਂ ਕਰੋਗੇ, ਵੈਸੇ ਹੀ ਤੁਹਾਡੇ ਵਾਲ ਇੰਨੇ ਨਿਖਰ ਜਾਣੇ, ਇੰਨੇ ਸੋਹਣੇ ਵਾਲ ਹੋਣਗੇ ਤੇ ਇੰਨਾ ਵਧੀਆ ਇਫੈਕਟ ਦੇਣਗੇ। ਤੁਸੀਂ ਇਹਨਾਂ ਨੂੰ ਸਿੱਟਿਆ ਨਾ ਕਰੋ। ਜੇ ਤੁਸੀਂ ਘਰੇ ਜਿਹੜੇ ਭੈਣਾਂ ਸੀਰਮ ਬਣਾਉਂਦੀਆਂ ਨੇ ਨਾ, ਸਿੱਟਿਆ ਨਾ ਕਰੋ, ਇਹਨਾਂ ਨੂੰ ਯੂਜ਼ ਕਰ ਲਿਆ ਕਰੋ। ਤੇ ਲਓ ਜੀ, ਹੁਣ ਇਹ ਆਪਾਂ ਸੀਰਮ ਦੁਕਾਨ ਤੇ ਲੈ ਕੇ ਚੱਲਦੇ ਹਾਂ, ਕਿਉਂਕਿ ਭੈਣ ਨੇ ਸ਼ਾਮ ਨੂੰ ਦੁਕਾਨ ਤੇ ਆਉਣਾ ਤੇ ਬੋਟਲ ਉਹ ਆਪਣੀ ਲੈ ਕੇ ਆਉਣਗੇ, ਨਾ ਲੈ ਕੇ ਆਏ ਤਾਂ ਇਹੀ ਦੇ ਦਾਂਗੇ ਫਿਰ, ਹੋਰ ਕੀ ਹੈ ਨਾ। ਤੇ ਚਲੋ ਯੂਜ਼ ਕਰਨਗੇ, ਅੱਛਾ ਇਫੈਕਟ ਜ਼ਰੂਰ ਆਊਗਾ। ਤੁਸੀਂ ਵੀ ਸਾਰਿਆਂ ਨੇ ਬਣਾਉਣਾ ਹੈ। ਦੁਬਾਰਾ ਤੋਂ ਮੈਂ ਮੈਥਡ ਇਹਦਾ ਦੱਸਤਾ ਤੁਹਾਨੂੰ, ਕਈ ਵੀਡੀਓ ਪਾਤੀਆਂ ਇਹਦੀਆਂ, ਫਿਰ ਸਵਾਲ ਆਉਂਦੇ ਰਹਿੰਦੇ ਨੇ, ਹਨਾ, ਸਵਾਲ ਨਹੀਂ ਮੁੱਕਣੇ ਹੈਗੇ। ਚਲੋ ਕੋਈ ਗੱਲ ਨਹੀਂ, ਚੱਲਦਾ ਰਹਿਣਾ ਇਹ ਕੰਮ। ਬਣਾਉਣਾ ਹੈ ਤੇ ਆਪਣੇ ਵਾਲਾਂ 'ਚ ਅਪਲਾਈ ਕਰਨਾ, ਸਪਰੇਅ ਬੋਟਲ 'ਚ ਪਾ ਲਿਓ ਤੇ ਸਾਰੇ ਵਾਲਾਂ ਦੇ ਵਿੱਚ ਬਿਰਲਾਂ ਦੇ ਦੇ ਕੇ ਇਦਾਂ ਸਾਰੇ ਸਪਰੇਅ ਮਾਰ ਲਿਓ। ਜੇ ਸਪਰੇਅ ਬੋਟਲ ਨਹੀਂ ਹੈਗੀ ਤਾਂ ਲੈਣ ਨਾ ਭੱਜਿਓ, ਕਾਟਨ ਲੈ ਲਿਓ ਤੇ ਕੌਲੀ ਦੇ ਵਿੱਚ ਇਹਨੂੰ ਪਾ ਲਿਓ ਤੇ ਕਾਟਨ ਨਾਲ ਸਾਰੇ ਬਿਰਲਾਂ ਦੇ ਦੇ ਕੇ ਲਾ ਲਿਓ, ਠੀਕ ਹੈ ਜੀ। ਲੈਂਥ ਤੱਕ ਲਾ ਲਿਓ ਆਪਣੇ, ਸਾਰੇ ਗਿੱਲੇ ਹੋ ਜਾਣਗੇ ਵਾਲ, ਫਿਰ ਉਹਨਾਂ ਨੂੰ ਸੁਕਾ ਲਿਓ। ਤੁਹਾਨੂੰ ਬਿਲਕੁਲ ਹੇਅਰ ਵਾਸ਼ ਕਰਨ ਦੀ ਲੋੜ ਨਹੀਂ ਹੈਗੀ ਉਸ ਤੋਂ ਬਾਅਦ। ਉਦਾਂ ਹੀ ਆਪਣੇ ਵਾਲ ਗੁੱਤ ਜੂੜਾ ਜੋ ਵੀ ਕਰਦੇ ਆ, ਸੁਕਾ ਕੇ ਉਹਨਾਂ ਨੂੰ ਕਰ ਲਿਓ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਸ਼ਾਪ ਤੇ ਤੇ ਵਲੌਗ ਦਾ ਕਰਦੇ ਹਾਂ ਇੱਥੇ ਐਂਡ, ਤੇ ਫਿਰ ਮਿਲਦੇ ਹਾਂ ਕੋਈ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।